ਤਾਂ ਹੁਣ ਔਰਤਾਂ ਸੱਚਮੁੱਚ ਆਦਮੀਆਂ ਤੋਂ ਘੱਟ ਨਹੀਂ ਰਹੀਆਂ। ਬਿਲਕੁਲ ਚੋਰੀ ਦੇ ਮਾਮਲੇ 'ਚ ਵੀ ਔਰਤਾਂ ਦੀ ਗਿਣਤੀ ਆਦਮੀਆਂ ਤੋਂ ਕਿਤੇ ਜ਼ਿਆਦਾ ਅੱਗੇ ਨਿਕਲ ਗਈ ਹੈ। ਅਜਿਹੀ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਬੁਟੀਕ ਤੇ ਗ੍ਰਾਹਕ ਬਣ ਕੇ ਔਰਤਾਂ ਆਉਂਦੀਆਂ ਨੇ ਤੇ ਜੀ ਹਾਂ, ਇੱਕ ਦੋ ਔਰਤਾਂ ਹੁੰਦੀਆਂ ਨੇ। ਦੇਖਦੇ ਹੀ ਦੇਖਦੇ ਬੁਟੀਕ ਦੇ ਵਿੱਚੋਂ ਬੁਟੀਕ ਮਾਲਕ ਤੇ ਬੁਟੀਕ 'ਚ ਕੰਮ ਕਰਦੇ ਲੜਕਿਆਂ ਦੇ ਸਾਹਮਣੇ ਬੇਹੱਦ ਚਲਾਕੀ ਦੇ ਨਾਲ ਚਾਰ ਸੂਟ ਚੋਰੀ ਕਰਕੇ ਲੈ ਜਾਂਦੇ ਨੇ, ਬਿਲਕੁਲ ਜਿਨ੍ਹਾਂ ਦੀ ਕੀਮਤ ਮਹਿਜ਼ 10,000 ਰੁਪਏ ਦੱਸੀ ਜਾ ਰਹੀ ਹੈ। ਤਾਂ ਘਟਨਾ ਸੀਸੀਟੀਵੀ ਕੈਮਰਾ 'ਚ ਨਾ ਕੈਦ ਹੁੰਦੀ ਤਾਂ ਇਹ ਪਤਾ ਹੀ ਨਹੀਂ ਲੱਗਦਾ ਕਿ ਸੂਟ ਔਰਤਾਂ ਵੱਲੋਂ ਚੋਰੀ ਕੀਤੇ ਗਏ। ਤਾਂ ਬਿਲਕੁਲ ਬੁਟੀਕ ਦੀ ਮਾਲਕਣ ਨਤਾਸ਼ਾ ਪਤਨੀ ਨਿਖਿਲ ਮਹਾਜਨ ਵਾਸੀ ਨੇ ਦੱਸਿਆ ਕਿ ਉਸ ਦੀ ਇਲੈਕਟ੍ਰੇਨੀਅਮ ਬੁਟੀਕ ਨਾਮਕ ਦੁਕਾਨ ਹੈ ਤੇ ਸਵੇਰੇ ਦੋ ਔਰਤਾਂ ਦੁਕਾਨ ਤੇ ਆਈਆਂ ਤੇ ਲੇਡੀ ਸੂਟ ਦਿਖਾਉਣ ਲਈ ਕਿਹਾ। ਕਾਫੀ ਸੂਟ ਦੇਖਣ ਤੋਂ ਬਾਅਦ ਉਹਨਾਂ ਨੇ ਕੁਝ ਨਹੀਂ ਲਿਆ, ਪਰ ਇਹ ਕਹਿ ਕੇ ਦੁਕਾਨ ਵਿੱਚੋਂ ਨਿਕਲ ਗਈਆਂ ਕਿ ਤੁਹਾਡੇ ਕੱਪੜੇ ਤਾਂ ਬਹੁਤ ਮਹਿੰਗੇ ਨੇ। ਇਸ ਦੌਰਾਨ ਪਤਾ ਲੱਗਾ ਕਿ ਬੁਟੀਕ ਦੇ ਵਿੱਚੋਂ ਕੁਝ ਸੂਟ ਗਾਇਬ ਨੇ। ਤਾਂ ਦੁਕਾਨ ਅੰਦਰ ਲੱਗੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਗਏ। ਸੀਸੀਟੀਵੀ ਕੈਮਰੇ ਦੇਖਣ ਤੋਂ ਬਾਅਦ ਖੁਲਾਸਾ ਹੋਇਆ ਕਿ ਔਰਤਾਂ ਦੇ ਵੱਲੋਂ ਬੜੀ ਚਲਾਕੀ ਦੇ ਨਾਲ ਬੁਟੀਕ 'ਚ ਕੰਮ ਕਰਦੀਆਂ ਲੜਕੀਆਂ ਤੋਂ ਨਜ਼ਰ ਬਚਾ ਕੇ ਲਗਭਗ 10,000 ਰੁਪਏ ਦੇ ਮੁੱਲ ਦੇ ਚਾਰ ਲੇਡੀ ਸੂਟ ਗਾਇਬ ਕਰ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਉਹਨਾਂ ਦਾ ਮੀਡੀਆ ਦੇ ਸਾਹਮਣੇ ਆਉਣ ਦਾ ਕਾਰਨ ਇਹ ਹੈ ਕਿ ਬਾਕੀ ਦੇ ਦੁਕਾਨਦਾਰ ਇਹਨਾਂ ਔਰਤਾਂ ਤੋਂ ਸਾਵਧਾਨ ਰਹਿ ਜਾਣ।
ਮੇਰਾ ਨਾਮ ਨਤਾਸ਼ਾ ਮਹਾਜਨ ਹੈ। ਮੇਰਾ ਬੁਟੀਕ ਦਾ ਨਾਮ ਅਟੈਲੀਅਰ ਬਾय ਨਤਾਸ਼ਾ ਹੈ, ਓਪੋਜ਼ਿਟ ਸ਼ੀਤਲਾ ਮਾਤਾ ਮੰਦਿਰ 'ਚ। ਇਹ ਕੱਲ ਸਵੇਰ ਦੀ ਗੱਲ ਹੈਗੀ ਹੈ, ਦੋ ਲੇਡੀਜ਼ ਆਈਆਂ ਸੀ ਸਵੇਰੇ 11:20 25 ਦੇ ਨਜ਼ਦੀਕ ਤੇ ਉਹ ਸਾਡੇ ਕੋਲ ਅਚਾਨਕ ਹੀ ਪੁੱਛਦੀਆਂ ਆ ਕੇ ਕਿ ਤੁਸੀਂ ਸੂਟਸ ਦੀ ਸਟਿਚਿੰਗ ਦੱਸ ਦਿਓ। ਸਾਡੇ ਮਾਸਟਰ ਜੀ ਨੇ ਸੂਟ ਦੀ ਸਟਿਚਿੰਗ ਦੱਸੀ ਹੈ। ਉਸ ਤੋਂ ਬਾਅਦ ਫਿਰ ਕਹਿੰਦੇ, ਤੁਹਾਡੇ ਕੋਲ ਦੁਪੱਟਾ ਸੂਟਸ ਹੈਗੇ ਨੇ? ਤੇ ਮੈਂ ਕਿਹਾ, ਹਾਂਜੀ ਬੱਚੋ, ਤੁਸੀਂ ਨਾ ਦੁਪੱਟਾ ਸੂਟਸ ਉਹਨਾਂ ਨੂੰ ਦਿਖਾ ਦਿਓ, because ਮੈਂ ਤੇ ਮਾਸਟਰ ਜੀ ਥੋੜੇ ਕਟਿੰਗ ਵਿੱਚ ਅਸੀਂ ਬਿਜ਼ੀ ਸੀ। ਕੀ ਹੋਇਆ ਕਿ ਉਹ ਆ ਕੇ ਨਾ ਇੱਥੇ ਦੋ ਲੇਡੀਜ਼ ਖੜੀ ਹੋ ਗਈਆਂ ਨੇ ਤੇ ਇੱਕ ਲੜਕੀ ਜਿਹੜੀ ਹੈ ਉਹ ਅੱਗੇ ਖੜੀ ਹੋ ਗਈ, ਇੱਕ ਜਿਹੜੀ ਲੇਡੀ ਏਜਡ ਸੀ ਉਹ ਪਿੱਛੇ ਆ ਕੇ ਖੜੀ ਹੋ ਗਈ। ਸਾਡੀ ਲੜਕੀਆਂ ਨੇ ਸੂਟਸ ਦਿਖਾਣੇ ਸਟਾਰਟ ਕੀਤੇ, ਜਿਹਦੇ ਵਿੱਚੋਂ ਕਿ 16 ਸੂਟਸ ਉਹਨਾਂ ਨੇ ਦਿਖਾਏ ਹੈਗੇ ਹੈ। ਉਹਨਾਂ ਨੇ ਕੀ ਕੀਤਾ ਕਿ ਪਹਿਲੇ ਚਾਰ ਸੂਟਸ ਜਿਹੜੇ ਨੇ ਨਾ ਉਹ ਢੇਰੀ ਲਗਾ ਕੇ ਵੱਖਰੇ ਇੱਥੇ ਰੱਖ ਦਿੱਤੇ ਤੇ ਜਿਸ ਤਰ੍ਹਾਂ ਹੀ ਉਹਨਾਂ ਨੇ ਕੀ ਕੀਤਾ ਕਿ ਇੱਕ ਸੂਟ ਪਹਿਲੇ ਪੂਰਾ ਵਿਛਾ ਲਿਆ, ਉਸ ਦੇ ਉੱਪਰ ਉਹਨਾਂ ਨੇ ਇੱਕ ਹੋਰ ਸੂਟ ਦੂਸਰਾ ਪੂਰਾ ਵਿਛਾ ਲਿਆ। ਉਹਨਾਂ ਨੇ ਬਾਜੂ ਕਰਕੇ ਦੂਸਰਾ ਸੂਟ ਇੰਨਾ ਓਹਲਾ ਕਰ ਦਿੱਤਾ ਔਰ ਉਹ ਲੜਕੀ